ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਕਰਨੀ ਚਾਹੁੰਦਾ, ਮੇਰਾ ਪਹਿਲੋਂ ਵੀ ਗੱਲ ਕਰਨ ਨੂੰ ਜੀ ਕਰਦਾ ਸੀ, ਪਰ ਮੈਂ ਦੇਖਿਆ ਵੀ ਆਪਣਾ ਕਾਫੀ ਜਿਹੜਾ ਮੁੱਦਾ ਗਰਮ ਆ, ਉਹ ਆ ਆਪਣੇ ਕਰਨਲ ਬਾਠ ਸਾਹਿਬ ਵਾਲਾ। ਤੇ ਬਹੁਤ ਮਾੜੀ ਗੱਲ ਹੋਈ ਜਿਹੜਾ ਪੁਲਿਸ ਵਾਲਿਆਂ ਦੇ ਵਿੱਚ ਤੇ ਇਹਨਾਂ ਦੇ ਵਿੱਚ ਤਕਰਾਰ ਹੋਇਆ, ਝਗੜਾ ਹੋਇਆ, ਮਾੜੀ ਗੱਲ ਆ। ਮੁਲਾਜ਼ਮ ਮੁਲਾਜ਼ਮ ਨਾਲ ਲੜਦਾ ਚੰਗਾ ਨਹੀਂ ਲੱਗਦਾ। ਇਹਦਾ ਇੱਕੋ ਕਾਰਨ ਮੇਰੇ ਹਿਸਾਬ ਨਾਲ ਜੋ ਮੈਂ ਸੋਚਦਾ ਬਣਿਆ ਵੀ ਪੁਲਿਸ ਵਾਲੇ ਵੀ ਸਿਵਲ ਵਰਦੀ ਸੀ ਤੇ ਕਰਨਲ ਸਾਹਿਬ ਵੀ ਆਪਦੀ ਡਿਊਟੀ ਕਰਕੇ ਸਿਵਲ ਵਰਦੀ ਦੇ ਵਿੱਚ ਸੀ। ਜੇ ਵਰਦੀ ਦੇ ਵਿੱਚ ਹੁੰਦੇ ਦੋਵੇਂ ਤੇ ਸ਼ਾਇਦ ਇਹ ਤਕਰਾਰ ਨਾ ਬਣਦਾ। ਕਿਉਂ ਕਰਨਲ ਰੈਂਕ ਜਿਹੜਾ ਉਹ ਡੀਆਈਜੀ ਦੇ ਬਰਾਬਰ ਰੈਂਕ ਹੁੰਦਾ, ਤੇ ਮੇਰਾ ਖਿਆਲ ਨਹੀਂ ਕੋਈ ਇੰਸਪੈਕਟਰ ਆਣ ਕੇ ਕੋਈ ਵੀ ਕਰਨਲ ਸਾਹਿਬ ਨਾਲ ਪੰਗਾ ਲੈ ਸਕਦਾ। ਕਿਉਂ ਸਾਡਾ ਜਿਹੜਾ ਦੇਸ਼ ਦੀ ਆਨ ਬਾਨ ਤੇ ਸ਼ਾਨ ਆ, ਉਹ ਫੌਜ ਮਹਿਕਮਾ ਹੀ ਆ। ਫੌਜ ਦੇ ਕਰਕੇ ਅਸੀਂ ਸਾਰੇ ਆਪਦੀ ਨੀਂਦੇ ਸੌਂਦੇ ਆ। ਮੈਂ ਇੱਕ ਬੇਨਤੀ ਵੀ ਕਰਨੀ ਚਾਹੁੰਦਾ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਤੇ ਵੱਡੇ ਜਿੰਨੇ ਵੀ ਫੌਜ ਦੇ ਅਫਸਰ ਸਾਹਿਬਾਨ ਆ, ਵੀ ਇੱਕ ਆਪਣੇ ਪਰਿਵਾਰ ਦੀ ਲੜਾਈ ਹੋ ਗਈ ਆ, ਵੀ ਇਹਨੂੰ ਆਪਾਂ ਹੁਣ ਨਿਬੇੜੀਏ ਵੀ ਤੇ ਆਪਾਂ ਪੁਲਿਸ ਤੋਂ ਬਿਨਾਂ ਵੀ ਨਹੀਂ ਆਪਣਾ ਸਰਦਾ। ਜਦੋਂ ਵੀ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਕਿਸੇ ਦੇ ਨਾਲ ਧੱਕਾ ਕੋਈ ਗਰੀਬ ਨਾਲ ਤਕੜਾ ਕਰਦਾ ਜਾਂ ਕਿਸੇ ਨਾਲ ਮਾੜਾ ਚੰਗਾ ਹੋ ਜਾਂਦਾ, ਜਿਵੇਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਕਰਨੀ ਚਾਹੁੰਦਾ, ਮੇਰਾ ਪਹਿਲੋਂ ਵੀ ਗੱਲ ਕਰਨ ਨੂੰ ਜੀ ਕਰਦਾ ਸੀ, ਪਰ ਮੈਂ ਦੇਖਿਆ ਵੀ ਆਪਣਾ ਕਾਫੀ ਜਿਹੜਾ ਮੁੱਦਾ ਗਰਮ ਆ, ਉਹ ਆ ਆਪਣੇ ਕਰਨਲ ਬਾਠ ਸਾਹਿਬ ਵਾਲਾ। ਤੇ ਬਹੁਤ ਮਾੜੀ ਗੱਲ ਹੋਈ ਜਿਹੜਾ ਪੁਲਿਸ ਵਾਲਿਆਂ ਦੇ ਵਿੱਚ ਤੇ ਇਹਨਾਂ ਦੇ ਵਿੱਚ ਤਕਰਾਰ ਹੋਇਆ, ਝਗੜਾ ਹੋਇਆ, ਮਾੜੀ ਗੱਲ ਆ। ਮੁਲਾਜ਼ਮ ਮੁਲਾਜ਼ਮ ਨਾਲ ਲੜਦਾ ਚੰਗਾ ਨਹੀਂ ਲੱਗਦਾ। ਇਹਦਾ ਇੱਕੋ ਕਾਰਨ ਮੇਰੇ ਹਿਸਾਬ ਨਾਲ ਜੋ ਮੈਂ ਸੋਚਦਾ ਬਣਿਆ ਵੀ ਪੁਲਿਸ ਵਾਲੇ ਵੀ ਸਿਵਲ ਵਰਦੀ ਸੀ ਤੇ ਕਰਨਲ ਸਾਹਿਬ ਵੀ ਆਪਦੀ ਡਿਊਟੀ ਕਰਕੇ ਸਿਵਲ ਵਰਦੀ ਦੇ ਵਿੱਚ ਸੀ। ਜੇ ਵਰਦੀ ਦੇ ਵਿੱਚ ਹੁੰਦੇ ਦੋਵੇਂ ਤੇ ਸ਼ਾਇਦ ਇਹ ਤਕਰਾਰ ਨਾ ਬਣਦਾ। ਕਿਉਂ ਕਰਨਲ ਰੈਂਕ ਜਿਹੜਾ ਉਹ ਡੀਆਈਜੀ ਦੇ ਬਰਾਬਰ ਰੈਂਕ ਹੁੰਦਾ, ਤੇ ਮੇਰਾ ਖਿਆਲ ਨਹੀਂ ਕੋਈ ਇੰਸਪੈਕਟਰ ਆਣ ਕੇ ਕੋਈ ਵੀ ਕਰਨਲ ਸਾਹਿਬ ਨਾਲ ਪੰਗਾ ਲੈ ਸਕਦਾ। ਕਿਉਂ ਸਾਡਾ ਜਿਹੜਾ ਦੇਸ਼ ਦੀ ਆਨ ਬਾਨ ਤੇ ਸ਼ਾਨ ਆ, ਉਹ ਫੌਜ ਮਹਿਕਮਾ ਹੀ ਆ। ਫੌਜ ਦੇ ਕਰਕੇ ਅਸੀਂ ਸਾਰੇ ਆਪਦੀ ਨੀਂਦੇ ਸੌਂਦੇ ਆ। ਮੈਂ ਇੱਕ ਬੇਨਤੀ ਵੀ ਕਰਨੀ ਚਾਹੁੰਦਾ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਤੇ ਵੱਡੇ ਜਿੰਨੇ ਵੀ ਫੌਜ ਦੇ ਅਫਸਰ ਸਾਹਿਬਾਨ ਆ, ਵੀ ਇੱਕ ਆਪਣੇ ਪਰਿਵਾਰ ਦੀ ਲੜਾਈ ਹੋ ਗਈ ਆ, ਵੀ ਇਹਨੂੰ ਆਪਾਂ ਹੁਣ ਨਿਬੇੜੀਏ ਵੀ ਤੇ ਆਪਾਂ ਪੁਲਿਸ ਤੋਂ ਬਿਨਾਂ ਵੀ ਨਹੀਂ ਆਪਣਾ ਸਰਦਾ। ਜਦੋਂ ਵੀ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਕਿਸੇ ਦੇ ਨਾਲ ਧੱਕਾ ਕੋਈ ਗਰੀਬ ਨਾਲ ਤਕੜਾ ਕਰਦਾ ਜਾਂ ਕਿਸੇ ਨਾਲ ਮਾੜਾ ਚੰਗਾ ਹੋ ਜਾਂਦਾ, ਜਿਵੇਂ।